ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਾਰੀਆਂ ਤਿਆਰੀਆਂ ਮੁਕੰਮਲ ਨੇ। ਅੱਜ ਇੱਥੇ ਸੈਂਟਰਲ ਹਲਕੇ ਦੀ ਜਿਹੜੀ ਫੋਰਸ ਹੈ, ਇੱਥੋਂ ਡਿਸਟ੍ਰੀਬਿਊਸ਼ਨ ਸੈਂਟਰ ਹੈਗਾ, ਜਿੱਥੋਂ ਈਵੀਐਮਸ ਵੀ ਜਾਣੀਆਂ ਤੇ ਉਹਨਾਂ ਨਾਲ ਸੁਰੱਖਿਆ ਵੀ ਦਿੱਤੀ ਜਾਣੀ ਹੈ। ਅਸੀਂ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਨੇ ਕਿ ਫ੍ਰੀ, ਫੇਅਰ ਤੇ ਪੀਸਫੁਲ ਇਲੈਕਸ਼ਨ ਹੋਵੇ। ਉਹਦੇ ਤਹਿਤ ਪੰਜ ਕਨਸਟੀਚੁਐਂਸੀਆਂ ਅਸੈਂਬਲੀ ਜਿਹੜੀਆਂ, ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਤਹਿਤ ਪੈਂਦੀਆਂ, ਜਿਹੜੀ ਕਿ ਕਮਿਸ਼ਨਰੇਟ ਅੰਮ੍ਰਿਤਸਰ ਦੀ ਏਰੀਏ 'ਚ ਪੈਂਦੀਆਂ। ਉਹਦੇ 'ਚ ਅਸੀਂ ਹਰੇਕ ਕਨਸਟੀਚੁਐਂਸੀ ਦੇ ਉੱਤੇ ਇੱਕ ਡੀਸੀਪੀ ਲੈਵਲ ਦੇ ਆਫੀਸਰ, ਦੋ ਕਨਸਟੀਚੁਐਂਸੀਆਂ ਦੇ ਪਿੱਛੇ ਇੱਕ ਡੀਸੀਪੀ ਲੈਵਲ ਦਾ ਆਫੀਸਰ ਹੈ। ਕਨਸਟੀਚੁਐਂਸੀ ਦੇ ਇੰਚਾਰਜ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਖੁਦ ਨੇ ਔਰ ਉਹਨਾਂ ਦੇ ਥੱਲੇ ਅਸੀਂ ਜਿੱਦਾਂ ਜਿੱਦਾਂ ਏਰੀਆ ਦੀ ਸੈਂਸਿਟਿਵਿਟੀ ਮੁਤਾਬਕ ਦੋ, ਤਿੰਨ ਜਾਂ ਚਾਰ ਏਸੀਪੀ, ਡੀਐਸਪੀ ਲੈਵਲ ਦੇ ਆਫੀਸਰ ਦਿੱਤੇ ਨੇ, ਜਿਨ੍ਹਾਂ ਦੇ ਕੋਲ ਅਲੱਗ-ਅਲੱਗ ਏਰੀਆ ਵਿੱਚ ਸੈਕਟਰ ਵਾਸਤੇ ਸਟ੍ਰਾਈਕਿੰਗ ਰਿਜ਼ਰਵ ਉਹਨਾਂ ਨੂੰ ਕਿਹਾ ਜਾਏਗਾ, ਕਿ ਜਿਹੜੇ ਕਾਨੂੰਨ ਵਿਵਸਥਾ ਦੀ, ਲਾਅ ਐਂਡ ਆਰਡਰ the situation ਨੂੰ ਡੀਲ ਕਰਨ ਦੇ ਸਮਰੱਥ ਹੋਣ ਔਰ ਇਮੀਡੀਏਟਲੀ ਰਸ਼ ਕਰਨ। ਇਸ ਤੋਂ ਇਲਾਵਾ ਜੇ ਆਪਾਂ ਸਾਰੀਆਂ ਟੋਟਲ ਆਪਣੇ ਪੋਲਿੰਗ ਲੋਕੇਸ਼ਨਸ ਦੇਖੀਏ, ਉਹਨਾਂ ਨੂੰ ਇਕਿਆਸੀ ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਹੈ ਸਿਵਲ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਵੱਲੋਂ। ਉਹਨਾਂ ਨੂੰ ਸੈਕਟਰ ਆਫੀਸਰਸ ਇਕਾਸੀ ਪੈਣਗੇ ਸਾਡੇ ਕਮਿਸ਼ਨਰੇਟ ਏਰੀਏ ਦੇ ਵਿੱਚ। ਉਹਨਾਂ ਸਾਰਿਆਂ ਦੇ ਨਾਲ ਕੰਟੀਗੁਅਸ ਉਸ ਦੇ ਵਿੱਚ ਅਸੀਂ ਦਿੱਤੇ ਆ ਆਪਣੇ ਅ, ਜਿਹੜੀਆਂ ਪੈਟਰੋਲਿੰਗ ਪਾਰਟੀਆਂ, ਉਹਦੇ 'ਚ ਵੱਖ ਗੱਡੀਆਂ ਉਹਨਾਂ ਨੂੰ ਦਿੱਤੀਆਂ ਵੱਖ-ਵੱਖ। ਉਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਵਾਇਰਲੈਸ ਸੈੱਟ ਵੀ ਦਿੱਤੇ ਹੋਏ ਨੇ। ਉਹ ਫਸਟ ਰਿਸਪੌਂਡਰ ਹੋਣਗੇ। ਜੇ ਸਪੋਜ਼ ਕਰੋ ਇੱਕ ਬੂਥ ਦੇ ਉੱਤੇ ਪੁਲਿਸ ਫੋਰਸ ਨੂੰ ਕਿਸੇ ਹੈਲਪ ਦੀ ਲੋੜ ਹੈ, ਮਦਦ ਦੀ ਲੋੜ ਹੈ, ਤਾਂ ਉਹ ਪੈਟਰੋਲਿੰਗ ਪਾਰਟੀ ਉੱਥੇ ਇਮੀਡੀਏਟਲੀ ਪਹੁੰਚ ਜਾਏਗੀ। ਉਸ ਤੋਂ ਉੱਪਰ ਉਹਨਾਂ ਦੀ ਸਟ੍ਰਾਈਕਿੰਗ ਰਿਜ਼ਰਵ ਹੋਏਗੀ ਇੰਸਪੈਕਟਰ ਲੈਵਲ ਦੀ, ਉਸ ਤੋਂ ਉੱਤੇ ਡੀਐਸਪੀ ਲੈਵਲ ਦੇ ਆਫੀਸਰ ਹੋਣਗੇ ਤੇ ਫਿਰ ਏਡੀਸੀਪੀਜ਼ ਤੇ ਡੀਸੀਪੀ ਸਾਹਿਬਾਨ। ਸੋ ਸਾਡਾ ਬੜਾ ਇਨ ਡੈਪਥ ਤੇ ਡਿਪਲੋਇਮੈਂਟ ਪਲਾਨ ਅਸੀਂ ਅਬਜ਼ਰਵਰ ਸਾਹਿਬਾਨ ਨਾਲ, ਡੀਸੀ ਸਾਹਿਬਾਨ ਨਾਲ ਬੈਠ ਕੇ ਕਰਾਇਆ। ਔਰ ਇਸ ਤੋਂ ਇਲਾਵਾ ਜਿਹੜਾ ਮੇਨ ਅਸੀਂ ਇੰਤਜ਼ਾਮ ਰੱਖਿਆ ਕਿ ਸਾਡੇ ਸਾਰੇ ਪੀਸੀਆਰ, ਜਿਹੜੀਆਂ ਆਰਟੀਗਾ ਵਹੀਕਲਸ ਨੇ ਜਾਂ ਮੋਟਰਸਾਈਕਲ, ਐਜ਼ it is ਕੰਮ ਕਰਨਗੇ, ਚਾਹੇ ਸ਼ਿਫਟ ਇੱਕ ਹੋਵੇ। ਔਰ ਜਿਹੜੇ ਮੇਨ ਇੰਪੋਰਟੈਂਟ ਸਾਡੇ ਟ੍ਰੈਫਿਕ ਦੇ ਪੁਆਇੰਟਸ ਨੇ, ਉਹ ਵੀ ਅਸੀਂ ਮੈਨ ਕਰਕੇ ਰੱਖੇ ਆ, ਉਸ ਫੋਰਸ ਨੂੰ ਅਸੀਂ ਰੱਖਿਆ। ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ ਰਿਜ਼ਰਵ ਰੱਖੀ ਹੋਈ ਹੈ ਔਰ ਸਾਡਾ ਕਮਿਊਨੀਕੇਸ਼ਨ ਪਲਾਨ ਤਿਆਰ ਕੀਤਾ ਗਿਆ ਕਿ ਹਰੇਕ ਬੂਥ ਦੇ ਨੇੜੇ ਕਿਹੜਾ ਬੰਦਾ ਮਦਦਗਾਰ ਹੈ ਪੁਲਿਸ ਦਾ ਜਾਂ ਕੋਈ ਸ਼ਰਾਰਤੀ ਬੰਦਾ, ਉਹਨਾਂ ਦੀ ਲਿਸਟਾਂ ਹੋਈਆਂ ਹੋਈਆਂ। ਉਹ ਸਾਰੇ ਟਰਬਲ ਮੇਕਰਸ ਇੱਕ ਸੌ ਸੈਂਤੀ ਸੀਗੇ ਸਾਡੇ, ਉਹਨਾਂ ਦੇ ਖਿਲਾਫ ਐਕਸ਼ਨ ਹੋ ਚੁੱਕਿਆ ਆਲਰੇਡੀ। ਸੌ ਪਰਸੈਂਟ ਜਿਹੜੀ ਡਿਪੋਜ਼ਿਟ ਆਫ ਆਰਮਸ ਹੋ ਚੁੱਕੇ ਹੈ ਡ- ਸਾਡੇ।
ਪੀਓ ਕਾਫੀ ਜ਼ਿਆਦਾ ਅਸੀਂ ਫੜੇ ਆ। ਔਰ ਜੇ ਅਸੀਂ ਇਹ 'ਚ ਟੋਟਲ ਦੇਖੀਏ, ਇਹ ਸਾਡੀਆਂ total number of polling location ਹੈਗੀਆਂ ਤਿੰਨ ਸੌ ਬਾਈ, ਇਹਨਾਂ ਚੋਂ ਇੱਕ ਸੌ ਚੁਰੰਜਾ ਜਿਹੜੀਆਂ ਉਹ ਕ੍ਰਿਟੀਕਲ ਨੇ ਤੇ ਟਰਬਲ ਮੇਕਰ ਇੱਕ ਸੌ ਸੈਂਤੀ ਸੀ। ਪੰਦਰਾਂ ਅਸੀਂ ਨਾਕੇ ਲਾਏ ਆ।
Critical means sensitive?
Critical means sensitive ਨਹੀਂ ਹੈ ਜੀ, ਹੁਣ ਵਰਡ ਕ੍ਰਿਟੀਕਲ ਹੀ ਹੈ, ਉਹਦੇ ਬਹੁਤ ਸਾਰੇ ਇਨਗਰੀਡੀਐਂਟਸ ਨੇ।
ਮੈਂ ਉਹੀ ਕੁਐਸਚਨ ਹੈ ਨਾ।
ਐਤਕੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਚੇਂਜ ਕੀਤੇ ਆ, ਜਿੱਥੇ ਤੁਹਾਨੂੰ ਸ਼ਰਾਰਤ ਦਾ ਡਰ ਹੈ ਜਾਂ VOTING percentage ਨੂੰ ਵੀ ਵਿੱਚ ਕੰਸੀਡਰ ਕਰਦਾ ਜਿਹੜਾ ਡੀਸੀ ਆਫਿਸ। ਸੋ ਏਆਰਓਸ ਤੇ ਪੁਲਿਸ ਕਾਊਂਟਰ ਪਾਰਟ ਜਿਹੜੇ ਆ, as per Election Commission of India ਦੇ ਹਦਾਇਤਾਂ, ਉਹਨਾਂ ਨੂੰ ਈਅਰ ਮਾਰਕ ਕਰਦੇ ਆ ਕਿ ਇਹਨੂੰ ਅਸੀਂ ਕ੍ਰਿਟੀਕਲ ਦਿੰਦੇ ਹਾਂ। ਉਹ ਫਿਰ ਅਸੀਂ ਆਬਜ਼ਰਵਰਸ ਨਾਲ ਤੇ ਡੀਸੀ ਸਾਹਿਬ ਅਸੀਂ ਬੈਠ ਕੇ ਕਰਦੇ ਆ। ਪੰਦਰਾਂ ਅਸੀਂ ਨਾਕੇ ਲਾਏ ਆ ਔਰ ਉਹ ਵੀ ਬੜੇ ਸੈਂਸਿਟਿਵ ਪੁਆਇੰਟ ਆਪ ਚੂਜ਼ ਕੀਤੇ ਨੇ। ਉਸ ਤੋਂ ਇਲਾਵਾ ਸਾਡੇ ਕੋਲ ਸਟ੍ਰਾਈਕਿੰਗ ਰਿਜ਼ਰਵ ਕੁਝ ਜਿਹੜੀਆਂ ਡਿਸਟ੍ਰਿਕਟ ਵਗੈਰਾ ਦੀਆਂ ਹੈਗੀਆਂ, ਤਿੰਨ ਚਾਰ ਮੈਂ ਰੱਖੀਆਂ ਅਲੱਗ-ਅਲੱਗ, ਉਹ ਬ- ਅ, ਸਾਰੀਆਂ ਅਸੀਂ ਵੱਖ-ਵੱਖ ਪੁਆਇੰਟਾਂ ਤੇ ਹਾਲਟਿੰਗ ਪੁਆਇੰਟ ਬਣਾਵਾਂਗੇ, ਸੋ that ਜਿਹੜੇ ਏਰੀਏ ਨੂੰ ਸਾਨੂੰ ਹੈਲਪ ਦੀ ਲੋੜ ਆ, ਉੱਥੋਂ ਅਸੀਂ ਮੁਹੱਈਆ ਕਰਾ ਸਕੀਏ। ਤੇ ਰਿਕਵਰੀਆਂ ਵੀ ਤੁਹਾਨੂੰ ਪਤਾ ਹੀ ਹੈ ਕਾਫੀ ਹੋਈਆਂ, ਡਰੱਗ ਫਰੰਟ ਹੋਵੇ, ਆਰਮਜ਼ ਐਕਟ ਵਿੱਚ ਹੋਵੇ, ਐਕਸਾਈਜ਼ ਦੇ ਵਿੱਚ, ਔਰ ਅਸੀਂ ਉਹ 'ਚ ਕੰਟੀਨਿਊ ਕਰ ਰਹੇ ਹਾਂ ਆਪਣਾ ਐਫਰਟ। ਕੱਲ ਵੀ ਜਿਹੜੇ ਆਊਟਸਾਈਡਰਸ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਵੀ ਕ- ਕਾਫੀ ਬੰਦੇ ਅਸੀਂ ਚੈੱਕ ਕੀਤੇ ਆ, ਚਾਹੇ ਹੋਟਲ ਨੇ, ਚਾਹੇ ਸਰਾਵਾਂ ਨੇ, ਔਰ ਉਹਦੇ 'ਚ ਇੱਕ ਦੋ ਬੰਦੇ ਸਸਪੀਸ਼ੀਅਸ ਅਜੇ ਵੀ ਉਹਨਾਂ ਦੀ ਕੁਐਸਚਨਿੰਗ ਅਸੀਂ ਕਰ ਰਹੇ ਹਾਂ, ਅੱਜ ਵੀ ਪਤਾ ਲੱਗਿਆ। ਤੇ ਉਹਦੇ 'ਚ ਲੱਗ- ਇਹ ਵੀ ਹੈ ਕਿ ਕਈ ਬੰਦੇ ਇੱਕ ਦੋ ਵਾਂਟਡ ਵੀ ਸੀ ਜਿਹੜੇ ਸਾਡੇ ਹੱਥ ਆਏ ਆ, ਉਹਨਾਂ ਦੀ ਵੈਰੀਫਿਕੇਸ਼ਨ ਜਾਰੀ ਹੈ। ਸੋ ਪੁਲਿਸ ਹਰ ਤਰ੍ਹਾਂ ਨਾਲ ਮੁਸਤੈਦ ਹੈ ਇਸ ਗੱਲ ਦੇ ਕਿ ਅਸੀਂ ਪੀਸਫੁਲ ਤੇ ਇਫੈਕਟਿਵ ਇਲੈਕਸ਼ਨ ਕਰਾਉਣੀ ਹੈ। ਔਰ ਟੋਟਲ ਜਿਹੜੇ ਡਿਪਲੋਇਮੈਂਟ ਹੈ, ਸਾਡੇ ਕੋਲ ਬਾਰਾਂ ਕੰਪਨੀਆਂ ਸੀਏਪੀਐਫ ਤੇ ਬਾਹਰਲੀ ਪੁਲਿਸ ਦੀਆਂ ਆਈਆਂ ਨੇ ਤੇ ਉਹਦੇ ਛੱਬੀ ਸੌ ਬੱਤੀ ਟੋਟਲ ਬੰਦੇ ਜਿਹੜੇ ਆ ਸਾਡੇ ਉਹ ਡਿਪਲੋਏ ਹੋਏ ਨੇ ਉਹਦੇ ਤੇ ਅ, ਅ, ਜਿਹੜੇ ਬੂਥਸ ਤੇ ਸਾਰੀ ਪੈਟਰੋਲਿੰਗ ਪਾਰਟੀਆਂ ਨੂੰ ਲੈ ਕੇ। ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨਸ ਕਰਾਵਾਂਗੇ। ਔਰ ਜਿੱਦਾਂ ਵੀ ਸਾਨੂੰ ਕੋਈ ਕੰਪਲੇਂਟਸ ਆਉਂਦੀਆਂ, ਕੰਟਰੋਲ ਰੂਮ ਦੇ ਉੱਤੇ ਵੀ ਅਸੀਂ ਸਪੈਸ਼ਲ ਆਫੀਸਰ ਆਪਣੇ ਬਿਠਾਏ ਆ, ਸੋਸ਼ਲ ਮੀਡੀਆ ਸੈੱਲ ਵੀ ਮੋਨੀਟਰ ਕਰ ਰਿਹਾ, ਹਰੇਕ ਛੋਟੀ ਛੋਟੀ ਗੱਲ ਜਿਹੜੀ ਹੈ ਉਹ ਮੋਨੀਟਰ ਕਰਕੇ ਉਹਦਾ ਉਹਦਾ ਹੀ ਸਮਾਧਾਨ ਕੀਤਾ ਜਾਵੇ।
ਸਟ੍ਰਾਈਕਿੰਗ ਰਿਜ਼ਰਵ ਬਾਰੇ ਦੱਸ ਦਿਓ ਇੱਕ ਮਿੰਟ।
ਸਰ, ਸੈਂਸਿਟਿਵ ਬੂਥ ਕਿਹੜਾ ਸਰ? ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਸੈਂਸਿਟਿਵ ਬੂਥ ਕਿਹੜਾ ਮੰਨਿਆ ਜਾ ਰਿਹਾ ਸਰ?
ਸਟ੍ਰਾਈਕਿੰਗ ਜਿਹੜੀਆਂ ਟੀਮਾਂ ਬਣਾਈਆਂ ਨੇ ਸਟ੍ਰਾਈਕਿੰਗ
ਦੇਖੋ ਭਾਈ ਸਾਹਿਬ, ਸੈਂਸਿਟਿਵ ਤਾਂ ਅਸੀਂ ਜਿਹੜੇ ਕ੍ਰਿਟੀਕਲ ਨੇ ਇੱਕ ਸੌ ਚੁਰੰਜਾ ਦੇ ਚੁਰੰਜਾ ਉਹਨਾਂ ਨੂੰ ਹੀ ਮੰਨ ਰਹੇ, ਤਾਂ ਹੀ ਉੱਥੇ ਬਾਹਰਲੀ ਫੋਰਸ ਲਾਈ।
ਸਰ, ਸਟ੍ਰਾਈਕਿੰਗ ਰਿਜ਼ਰਵ ਦੀਆਂ ਜਿਹੜੀਆਂ ਟੀਮਾਂ ਬਣਾਈਆਂ, ਇਹਦਾ ਫੰਕਸ਼ਨ ਦੱਸ ਦਿਓ।
ਸਟ੍ਰਾਈਕਿੰਗ ਰਿਜ਼ਰਵ ਦਾ ਮਤਲਬ ਇਹ ਹੁੰਦਾ ਭਾਈ ਸਾਹਿਬ ਵੀ ਜਿੱਦਾਂ ਕਿਸੇ ਨੇ ਮਦਦ ਮੰਗੀ, ਕਿਤੇ ਕੋਈ ਪ੍ਰੋਬਲਮ ਆਈ, ਉਹ ਇਮੀਡੀਏਟਲੀ, ਸਟ੍ਰਾਈਕਿੰਗ ਦਾ ਮਤਲਬ ਹੁੰਦਾ ਵੀ ਭੱਜ ਕੇ ਪਹੁੰਚੇ। ਉਹਨਾਂ ਕੋਲ ਗੱਡੀ ਹੈ, ਮੋਬਾਈਲ ਹੈ, ਪਲੱਸ ਉਹਨਾਂ ਦੀ ਵਾਇਰਲੈਸ ਹੈ ਔਰ ਉਹਨਾਂ ਕੋਲ ਫੋਰਸ ਹੈਗੀ ਹੈ, ਉਹ ਇਮੀਡੀਏਟਲੀ ਜਾ ਕੇ ਸਿਚੁਏਸ਼ਨ ਨੂੰ ਸਾਂਭਣ।
ਜਿਵੇਂ ਗਰਮੀ ਬੜੀ ਹੈ ਔਰ ਇੱਕ ਜਿਹੜੇ ਮੁਲਾਜ਼ਮ ਨੇ, ਇਹਨਾਂ ਦੀ ਰਹਿਣ ਦਾ ਔਰ ਇਹਨਾਂ ਦੀ ਅਕੋਮੋਡੇਸ਼ਨ ਪਲੱਸ ਖਾਣ ਪੀਣ ਦਾ ਔਰ ਅ, ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ?
ਦੇਖੋ, ਇਹਦੇ 'ਚ ਅਸੀਂ ਬ- ਖਾਣ ਪੀਣ ਦਾ ਤੇ ਸਾਰਾ ਜਿਹੜਾ ਡੀਸੀ ਸਾਹਿਬ ਦੇ ਨਾਲ ਹੀ ਇਹਨਾਂ ਦਾ ਕੀਤਾ, ਸਿਵਲ ਪਾਰਟੀਆਂ ਦੇ, ਪੁਲਿਸ ਪਾਰਟੀਆਂ ਦਾ। ਅੱਗੇ ਵੈਸੇ ਵੱਖਰਾ ਹੁੰਦਾ ਸੀ, ਪਰ ਅਸੀਂ ਇਹ ਸੋਚਿਆ ਕਿ ਦੋਨਾਂ ਨੇ ਇਕੱਠੇ ਰਹਿਣਾ ਹੈ ਤੇ ਦੋਨਾਂ ਦਾ ਇੱਕ ਜਗ੍ਹਾ ਹੋ ਜਾਏਗਾ। ਉਹਦੇ ਪੈਸੇ ਅਸੀਂ ਸਾਰੇ ਜਿਹੜੇ ਇਹਨਾਂ ਦੇ ਆ ਰਹੇ ਆ, ਸਾਡੇ ਕੋਲ ਫੰਡਸ ਆਏ ਆ, ਉਹ ਅਸੀਂ ਨਾਲ ਭਰ ਕੇ ਇੱਕੋ ਕੇਟਰਿੰਗ ਤੋਂ ਜੋ ਡੀਸੀ ਸਾਹਿਬ ਕਰਾ ਰਹੇ, ਉਹੀ ਸਾਡੀ ਫੋਰਸ ਨੂੰ ਮੁਹੱਈਆ ਕੀਤਾ ਜਾਏ।
ਸਰ, ਵੈਪਨਸ ਵਗੈਰਾ ਸਰ ਰਿਕਵਰ ਕਰ ਲਏ ਗਏ ਸਾਰੇ? ਸਰ, ਟੋਟਲ ਕਿੰਨੇ ਵੈਪਨਸ ਕੀਤੇ ਗਏ ਆ?
ਵੈਪਨ ਤਾਂ ਤੁਹਾਨੂੰ ਦੱਸਿਆ ਸੌ ਪਰਸੈਂਟ ਹੋ ਗਏ ਆ ਜੀ ਸਾਰੇ ਟੋਟਲ। ਆਪਾਂ ਤਾਂ ਪੰਜ ਸੱਤ ਦਿਨ ਪਹਿਲਾਂ ਹੀ ਸੌ ਪਰਸੈਂਟ ਤੇ ਪਹੁੰਚ ਗਏ ਸੀ। ਜਿਹੜੀ ਸਕਰੀਨਿੰਗ ਕਮੇਟੀ ਸੀ, ਉਹਨੇ ਕੁਝ ਰਿਕਮੈਂਡੇਸ਼ਨਸ ਕੀਤੀਆਂ ਸੀ ਥ੍ਰੈਟ ਪਰਸੈਪਸ਼ਨ ਨੂੰ ਦੇਖ ਕੇ, ਉਹਦੇ ਉਹਨੂੰ ਸਿਰਫ ਅਸੀਂ ਐਗਜ਼ੈਂਪਟ ਕੀਤਾ।
ਤੇ ਸਰ, ਬੁਕਲੇਟ ਵੀ ਇਹਨਾਂ ਨੂੰ ਕਿਹੜੀਆਂ ਦਿੱਤੀਆਂ ਗਈਆਂ, ਪਲੱਸ ਇੱਕ GPS?
ਡੂਜ਼ ਐਂਡ do nots ਦੀਆਂ ਜੀ, ਉਹ 'ਚ ਜੋ ਗੱਲਾਂ ਇਹਨਾਂ ਨੂੰ ਮੈਂ ਸਮਝਾਈਆਂ ਜਾਂ ਅਫਸਰ ਨੇ ਸਮਝਾਈਆਂ, ਉਹ ਚੀਜ਼ਾਂ ਲਿਖ ਕੇ ਵੀ ਦਿੱਤੀਆਂ।
ਹਾਂ, ਓਕੇ। ਔਰ ਇੱਕ ਜੀਪੀਐਸ ਟੈਬ ਵੀ ਦਿੱਤੇ ਗਏ ਨੇ?
ਟੈਬ ਇਸ ਕਰਕੇ ਦਿੱਤੀ ਗਈ ਹੈ ਜੀ, ਲੋਕੇਸ਼ਨਸ ਪਤਾ ਲੱਗਦੇ ਰਹਿਣ, ਸੀਨੀਅਰ ਅਫਸਰ ਬੈਠ ਕੇ ਦੇਖਦੇ ਰਹਿਣ ਵੀ ਪੈਟਰੋਲਿੰਗ ਪਾਰਟੀ ਸਾਡੀ ਇਸ ਵੇਲੇ ਕਿੱਥੇ ਹੈ, ਉਹਨੂੰ ਕਿੱਥੇ ਮੂਵ ਕਰਾਉਣਾ ਹੈ।
ਓਕੇ, ਇਹਨਾਂ ਦੀ।
ਉਹ ਸਾਡਾ ਵਾਇਰਲੈਸ ਸਿਸਟਮ ਦਾ ਇੱਕ ਸਪਲੀਮੈਂਟ ਸਮਝ ਸਕਦੇ ਹੋ ਤੁਸੀਂ, ਜਾਂ ਮੋਬਾਈਲ ਦੇ ਜਿਹੜੇ ਨੰਬਰਸ ਅਸੀਂ ਲਏ, ਉਹਨੂੰ ਇੱਕ ਸਪਲੀਮੈਂਟ ਕਰਨ ਵਾਸਤੇ।
ਠੀਕ ਸਰ।
Thank you ਜੀ।
ਜਿਹੜੀ ਪੈਟਰੋਲਿੰਗ ਸਰ, ਇੱਕ ਥੋੜਾ ਦੱਸ ਦਿਓ ਕਿ ਜਿਸ ਤਰ੍ਹਾਂ ਕੱਲ ਜਲੰਧਰ ਇੱਕ ਵਾਕਿਆ ਹੋਇਆ, ਉੱਥੇ ਇਲੀਗਲ ਸ਼ਰਾਬ ਫੜੀ, ਆਪਣੀ ਪੈਟਰੋਲਿੰਗ ਦੌਰਾਨ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਜਾਂ ਕੋਈ?
ਤੁਹਾਨੂੰ ਮੈਂ ਦੱਸਿਆ, ਤੁਹਾਨੂੰ ਜਲਦੀ ਦੱਸਾਂਗੇ।